ਤੇ ਬਹੁਤ ਹੀ ਵਧੀਆ ਬਿਲਕੁਲ ਕ੍ਰਿਸਪੀ ਤੇ ਕਰੰਚੀ ਜਿਹਾ ਮਰੂੰਡਾ ਸਿਰਫ ਤਿੰਨ ਚੀਜ਼ਾਂ ਦੇ ਨਾਲ ਆਪਾਂ ਘਰ ਦੇ ਵਿੱਚ ਤਿਆਰ।
ਨਹੀਂ ਖਾਣਾ ਪੁੱਤ, ਤੂੰ ਨਹੀਂ ਖਾਣਾ, ਤੂੰ ਖਾ ਨਹੀਂ ਸਕਦੀ ਅਜੇ, ਹਰਪ ਖਾਊਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਸਿਰਫ ਤਿੰਨ ਚੀਜ਼ਾਂ ਦੇ ਨਾਲ ਮਰੂੰਡਾ ਬਣਾ ਕੇ ਤਿਆਰ ਕਰਾਂਗੇ। ਬਾਜ਼ਾਰ ਤੋਂ ਵੀ ਕਿਤੇ ਜ਼ਿਆਦਾ ਵਧੀਆ ਬਿਲਕੁਲ ਕਰੰਚੀ ਬਣਾ ਕੇ ਤਿਆਰ ਕਰਾਂਗੇ। ਤੇ ਇਹਨੂੰ ਬਣਾਉਣਾ ਇੰਨਾ ਆਸਾਨ ਆ ਨਾ ਵੀ ਜੇਕਰ ਤੁਸੀਂ ਪਹਿਲੀ ਵਾਰ ਇਹ ਵੀਡੀਓ ਦੇਖ ਕੇ ਬਣਾਓਗੇ ਤਾਂ ਝਟਪਟ ਬਿਲਕੁਲ ਪਰਫੈਕਟ ਬਣਾ ਲਓਗੇ। ਸੋ ਚਲੋ ਜੀ, ਇਸ ਰੈਸਪੀ ਨੂੰ ਸਿੱਖਣ ਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਵੱਧ ਤੋਂ ਵੱਧ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਇਹ ਮਰੂੰਡੇ ਦੀ ਰੈਸਪੀ ਆਪਾਂ ਬਣਾਉਣੀ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨੀ।
ਤੇ ਹੁਣ ਜੀ ਮਰੂੰਡਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਣੇ ਕੋਲੇ ਹੈਗੀਆਂ ਨੇ ਫਿੱਕੀਆਂ ਖਿੱਲਾਂ, ਇਹ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦੀਆਂ ਨੇ। ਤੇ ਆਪਣੇ ਕੋਲੇ ਇਹ ਦੋ ਡੋਂਗੇ ਆ, ਕਿਸੇ ਵੀ ਬਰਤਨ ਨਾਲ ਨਾਪ ਲਿਓ, ਘਰੋਂ ਕੋਈ ਵੀ ਬਰਤਨ ਤੁਸੀਂ ਸੈੱਟ ਕਰ ਲਿਓ, ਚਾਹੇ ਕੋਈ ਕੌਲੀ ਬਾਟੀ ਹੋਵੇ। ਤੇ ਹੁਣ ਇਹ ਸਾਰੀਆਂ ਖਿੱਲਾਂ ਨਾ ਆਪਾਂ ਕੜਾਹੀ ਦੇ ਵਿੱਚ ਐਡ ਕਰ ਦਿਆਂਗੇ, ਕਿਉਂਕਿ ਇਹਨਾਂ ਨੂੰ ਆਪਾਂ ਕਰਾਂਗੇ ਡਰਾਈ ਰੋਸਟ। ਗੁੜ ਵਾਲੀ ਗੱਚਕ ਅਤੇ ਗੁੜ ਵਾਲਾ ਮਰੂੰਡਾ ਸਭ ਨੂੰ ਪਸੰਦ ਹੁੰਦਾ। ਰੋਟੀ ਤੋਂ ਬਾਅਦ ਕੁਛ ਮਿੱਠਾ ਖਾਣ ਨੂੰ ਇਸ ਸੀਜ਼ਨ ਦੇ ਵਿੱਚ ਦਿਲ ਕਰਦਾ। ਤੁਸੀਂ ਇਹ ਜਿਹੜਾ ਝਟਪਟ ਇਹ ਘਰੇ ਬਣਾ ਸਕਦੇ ਹੋ। ਸਿਰਫ ਤਿੰਨ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ ਤੇ ਇਹਨੂੰ ਬਣਾਉਣਾ ਇੰਨਾ ਆਸਾਨ ਆ ਨਾ ਵੀ ਬੱਚੇ ਵੀ ਇਹਨੂੰ ਬਣਾ ਲੈਣਗੇ। ਸੋ ਉਹਦੇ ਲਈ ਤੁਸੀਂ ਵੀਡੀਓ ਪੂਰੀ ਦੇਖਣੀ ਹੈ ਜੀ, ਫਿਰ ਸਹੀ ਬਣ ਕੇ ਰੈਸਪੀ ਤਿਆਰ ਹੋਊਗੀ। ਤੇ ਜੇਕਰ ਤੁਸੀਂ ਗੁੜ ਵਾਲੀ ਗੱਚਕ ਸਿੱਖਣਾ ਚਾਹੁੰਦੇ ਹੋ, ਉਹ ਵੀ ਆਪਣੇ ਚੈਨਲ ਤੇ ਵੀਡੀਓ ਹੈਗੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ।
ਤੇ ਇਸ ਤਰੀਕੇ ਨਾਲ ਜੀ ਆਪਾਂ ਹੌਲੀ ਹੌਲੀ ਭੁੰਨ ਲਾਂਗੇ। ਵੈਸੇ ਤਾਂ ਇਹ ਕ੍ਰਿਸਪੀ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ ਵੀ ਬਿਲਕੁਲ ਇੰਨੀਆਂ ਕੁ ਇਹ ਕ੍ਰਿਸਪੀ ਹੈ, ਪਰ ਫਿਰ ਵੀ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਕ੍ਰਿਸਪੀ ਕਰਾਂਗੇ ਵੀ ਮਰੂੰਡਾ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਜੇ। ਤੇ ਬਹੁਤ ਹੀ ਘੱਟ ਸਮਾਂ ਲੱਗੂਗਾ ਜੀ, ਥੋੜ੍ਹਾ ਜਿਹਾ ਟਾਈਮ, ਯਾਨੀ ਕਿ 4 ਕੁ 5 ਮਿੰਟ ਲੱਗਣਗੇ ਬਸ। ਬਾਕੀ ਉਹ ਖਿੱਲਾਂ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੀਆਂ ਕੁ ਖਿੱਲਾਂ ਦਾ ਮਰੂੰਡਾ ਬਣਾ ਰਹੇ ਹੋ, ਫਿਰ ਓਨਾ ਕੁ ਟਾਈਮ ਜ਼ਿਆਦਾ ਲੱਗ ਜੂਗਾ। ਜਿਵੇਂ ਹੁਣ ਇੱਥੇ ਮੈਂ ਦੋ ਡੋਂਗੇ ਇਹ ਖਿੱਲਾਂ ਦੇ ਲੈਤੇ ਆ, ਤਾਂ ਉਹਦੇ ਹਿਸਾਬ ਨਾਲ 5 ਕੁ ਮਿੰਟ ਮੈਨੂੰ ਲੱਗ ਜਾਣਗੇ। ਤੇ ਫਲੇਮ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਹਲਕੀ ਰੱਖਣੀ ਹੈ। ਜੇ ਤੁਸੀਂ ਗੈਸ 'ਤੇ ਬਣਾਓਗੇ ਰੈਸਪੀ ਤਾਂ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਿਓ, ਹਾਈ ਨਾ ਕਰਿਓ। ਤੇ ਕੋਸ਼ਿਸ਼ ਕਰਿਓ ਜੀ ਤੁਸੀਂ ਵੱਡੇ ਸਾਈਜ਼ ਦੀ ਕੜਾਹੀ ਦੇ ਵਿੱਚ ਇਹਨੂੰ ਇਸ ਤਰੀਕੇ ਨਾਲ ਬਣਾਇਓ ਵੀ ਖਿੱਲਾਂ ਨੂੰ ਆਸਾਨੀ ਨਾਲ ਤੁਸੀਂ ਭੁੰਨ ਸਕੋ। ਵਧੀਆ ਖੁੱਲ੍ਹੀ ਕੜਾਹੀ ਹੋਵੇ ਤੇ ਆਪਾਂ ਨਾ ਵਧੀਆ ਇਹਨਾਂ ਨੂੰ ਰੋਸਟ ਕਰ ਲਾਂਗੇ। ਜਦੋਂ ਇਹ ਭੁੱਜ ਗਈਆਂ ਨਾ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹਦੇ ਵਿੱਚੋਂ ਨਾ ਵਧੀਆ ਖੁਸ਼ਬੂ ਆਉਣ ਲੱਗ ਜੂਗੀ ਤੇ ਇਹਨਾਂ ਦਾ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਜੂਗਾ। ਥੋੜ੍ਹਾ ਜਿਹਾ ਸਮਾਂ ਹੋਰ ਲੱਗੂਗਾ, ਆਪਾਂ ਇਹਨਾਂ ਨੂੰ ਵਧੀਆ ਭੁੰਨ ਲਾਂਗੇ। ਜਿੰਨਾ ਵਧੀਆ ਇਹਨਾਂ ਨੂੰ ਆਪਾਂ ਰੋਸਟ ਕਰਾਂਗੇ, ਓਨਾ ਵਧੀਆ ਕ੍ਰਿਸਪੀ ਕਰੰਚੀ ਮਰੂੰਡਾ ਬਣ ਕੇ ਤਿਆਰ ਹੋਊਗਾ। ਤੇ ਇਸ ਤਰੀਕੇ ਨਾਲ ਜੀ ਫਿੱਕੀਆਂ ਖਿੱਲਾਂ ਨੂੰ ਆਪਾਂ ਵਧੀਆ ਜਿਹੜਾ ਡਰਾਈ ਰੋਸਟ ਕਰ ਲਿਆ। ਸਾਡੇ ਇਲਾਕੇ ਦੇ ਵਿੱਚ ਤਾਂ ਫਿੱਕੀਆਂ ਖਿੱਲਾਂ ਹੀ ਕਹਿ ਦਿੰਦੇ ਆ, ਕਈ ਲੋਕ ਮੁਰਮਰਾ ਵੀ ਕਹਿੰਦੇ ਆ, ਕਈ ਲੋਕ ਰਾਈਸ ਪਫ ਵੀ ਇਹਨੂੰ ਕਹਿ ਦਿੰਦੇ ਆ। ਸੋ ਵਧੀਆ ਇਹਨਾਂ ਦਾ ਕਲਰ ਚੇਂਜ ਹੋ ਗਿਆ ਤੇ ਵਧੀਆ ਆਪਾਂ ਇਹਨਾਂ ਨੂੰ ਦੇਖੋ ਰੋਸਟ ਕਰ ਲਿਆ। ਤੇ ਹੁਣ ਆਪਾਂ ਥੱਲੇ ਉਤਾਰ ਲੈਂਦੇ ਹਾਂ, ਇੱਕ ਅਲੱਗ ਬਰਤਨ ਦੇ ਵਿੱਚ ਇਹਨਾਂ ਨੂੰ ਕੱਢ ਲੈਂਦੇ ਹਾਂ, ਕਿਉਂਕਿ ਕੜਾਹੀ ਆਪਾਂ ਨੂੰ ਫੇਰ ਚਾਹੀਦੀ ਹੈ ਗੁੜ ਤਿਆਰ ਕਰਨ ਦੇ ਲਈ।
ਇੱਥੇ ਜੀ ਆਪਣੇ ਕੋਲੇ ਗੁੜ ਹੈ, ਇਹ ਅੱਧੇ ਡੋਂਗੇ ਤੋਂ ਥੋੜ੍ਹਾ ਜਿਹਾ ਵੱਧ ਹੈ ਤੇ 3 ਡੋਂਗੇ ਆਪਾਂ ਖਿੱਲਾਂ ਦੇ ਲੈਤੇ ਤੇ ਗੁੜ ਦੇ ਆਪਾਂ ਛੋਟੇ ਛੋਟੇ ਟੁਕੜੇ ਕਰ ਲਏ, ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ। ਤੇ ਇੱਧਰ ਜੀ ਆਪਾਂ ਇੱਕ ਪਰਾਤ ਰੱਖ ਲਈ ਤੇ ਇਹਦੇ ਵਿੱਚ ਨਾ ਆਪਾਂ ਲਿਫਾਫੇ ਰੱਖ ਲਏ ਇਸ ਤਰੀਕੇ ਨਾਲ, ਤੁਸੀਂ ਬਟਰ ਪੇਪਰ ਵੀ ਰੱਖ ਸਕਦੇ ਹੋ ਤੇ ਇਹਨੂੰ ਆਪਾਂ ਗਰੀਸ ਕਰ ਲਾਂਗੇ ਘਿਓ ਜਾਂ ਤੇਲ ਨਾਲ। ਇਹ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਓ ਤੁਸੀਂ ਰੈਸਪੀ ਬਣਾਉਣ ਤੋਂ।
ਤੇ ਹੁਣ ਜੀ ਆਪਾਂ ਭਾਰੀ ਤਲੇ ਦੀ ਕੜਾਹੀ ਫੇਰ ਚੁੱਲ੍ਹੇ 'ਤੇ ਰੱਖ ਲਈ, ਕਿਉਂਕਿ ਗੁੜ ਨੂੰ ਵੀ ਆਪਾਂ ਇਸ ਤਰੀਕੇ ਦੀ ਭਾਰੀ ਤਲੇ ਦੀ ਕੜਾਹੀ ਦੇ ਵਿੱਚ ਹੀ ਤਿਆਰ ਕਰਨਾ ਗਾ, ਨਹੀਂ ਗੁੜ ਆ ਜਿਹੜਾ ਉਹ ਜਲ ਸਕਦਾ ਗਾ। ਤੇ ਇਹਦੇ ਵਿੱਚ ਨਾ 3-4 ਚਮਚ ਆਪਾਂ ਦੇਸੀ ਘਿਓ ਦੇ ਐਡ ਕਰ ਦਿਆਂਗੇ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਦੇਸੀ ਘਿਓ ਹੀ ਐਡ ਕਰਨਾ, ਤੁਸੀਂ ਇਹਦੇ ਵਿੱਚ ਰਿਫਾਇੰਡ ਤੇਲ ਜਾਂ ਕੋਈ ਹੋਰ ਘਿਓ ਵੀ ਐਡ ਕਰ ਸਕਦੇ ਹੋ ਜਿਹੜਾ ਤੁਸੀਂ ਅੱਗੇ ਵਰਤਦੇ ਹੋ ਰੈਸਪੀਜ਼ ਬਣਾਉਣ ਦੇ ਲਈ। ਸੋ ਹੁਣ ਇਹਦੇ ਵਿੱਚ ਅੱਧੇ ਡੋਂਗੇ ਤੋਂ ਥੋੜ੍ਹਾ ਜਿਹਾ ਵੱਧ ਆਪਣੇ ਕੋਲੇ ਗੁੜ ਸੀਗਾ, ਉਹ ਐਡ ਕਰਤਾ ਤੇ ਗੁੜ ਨੂੰ ਇੱਥੇ ਆਪਾਂ ਤਿਆਰ ਕਰਨਾ ਜੀ ਚੰਗੇ ਤਰੀਕੇ ਨਾਲ। ਜਿਹੜੀ ਫਲੇਮ ਆ ਉਹ ਬਿਲਕੁਲ ਆਪਾਂ ਹਲਕੀ ਰੱਖਾਂਗੇ ਤੇ ਕੋਸ਼ਿਸ਼ ਕਰਿਓ ਵੀ ਤੁਸੀਂ ਗੁੜ ਨੂੰ ਜਿਹੜਾ ਸਾਫ਼ ਸੁਥਰਾ ਪਹਿਲਾਂ ਹੀ ਕਰ ਲਿਓ, ਕਿਉਂਕਿ ਬਾਅਦ ਵਿੱਚ ਆਪਾਂ ਇਹਨੂੰ ਛਾਨਣਾ ਨਹੀਂ ਹੁੰਦਾ। ਤੇ ਇਹ ਵੀ ਕੋਸ਼ਿਸ਼ ਕਰਿਓ ਵੀ ਛੋਟੇ ਛੋਟੇ ਟੁਕੜੇ ਕਰ ਲਿਓ ਗੁੜ ਦੇ, ਵੀ ਗੁੜ ਆ ਜਿਹੜਾ ਆਸਾਨੀ ਨਾਲ ਮੈਲਟ ਹੋ ਜੇ, ਕਿਉਂਕਿ ਜੇਕਰ ਵੱਡੇ ਟੁਕੜੇ ਗੁੜ ਦੇ ਐਡ ਕਰ ਦਿਓਗੇ ਫਿਰ ਗੁੜ ਜਿੰਨੇ ਟਾਈਮ 'ਚ ਮੈਲਟ ਹੋਊਗਾ ਜਲਣਾ ਵੀ ਸਟਾਰਟ ਹੋ ਜਾਊਗਾ। ਇਸ ਕਰਕੇ ਜਾਂ ਤਾਂ ਕਰਦ ਦੀ ਮਦਦ ਨਾਲ ਛੋਟੇ ਛੋਟੇ ਟੁਕੜੇ ਕਰ ਲਿਓ ਜਾਂ ਫਿਰ ਤੁਸੀਂ ਇਹਨੂੰ ਕੱਦੂਕਸ਼ ਕਰ ਲਿਓ।
ਤੇ ਇਸ ਤਰੀਕੇ ਨਾਲ ਜੀ ਵਧੀਆ ਆਪਾਂ ਗੁੜ ਨੂੰ ਹੈ ਜਿਹੜਾ ਬਿਲਕੁਲ ਹਲਕੀ ਜਿਹੀ ਅੱਗ 'ਤੇ ਮੈਲਟ ਕਰ ਲਿਆ। ਦੇਖੋ ਸਾਰੀਆਂ ਗੰਢਾਂ ਜਿਹੜੀਆਂ ਇਹ 'ਚੋਂ ਖਤਮ ਹੋ ਗਈਆਂ, ਬਿਲਕੁਲ ਇਸ ਤਰੀਕੇ ਦਾ ਟੈਕਸਚਰ ਬਣ ਗਿਆ। ਤੁਸੀਂ ਲਗਾਤਾਰ ਖੁਰਚਣੇ ਨੂੰ ਚਲਾਉਂਦੇ ਹੋਏ ਇਹਨੂੰ ਇਸ ਤਰੀਕੇ ਨਾਲ ਮੈਲਟ ਕਰਨਾ ਹੈ। ਤੇ ਹੁਣ ਆਪਾਂ ਗੁੜ ਨੂੰ ਮਰੂੰਡਾ ਬਣਾਉਣ ਦੇ ਲਈ ਤਿਆਰ ਕਰਾਂਗੇ। ਸੋ 2 ਮਿੰਟ ਆਪਾਂ ਹੋਰ ਪਕਾ ਲਾਂਗੇ ਇਹਨੂੰ, ਉਸ ਤੋਂ ਬਾਅਦ ਆਪਾਂ ਗੁੜ ਨੂੰ ਚੈੱਕ ਕਰਾਂਗੇ ਵੀ ਬਿਲਕੁਲ ਸਹੀ ਹੈ ਇਹ। ਤੇ ਇਸ ਤਰ੍ਹਾਂ ਜੀ ਗੁੜ ਦੇ ਵਿੱਚ ਬਬਲਸ ਬਣਨੇ ਸਟਾਰਟ ਹੋ ਗਏ। ਦੇਖੋ ਗੁੜ ਆ ਜਿਹੜਾ ਉਬਲਣ ਲੱਗ ਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਗਈ ਤੇ ਬਿਲਕੁਲ ਇਹ ਫੁੱਲ ਗਿਆ। ਹੁਣ ਆਪਾਂ ਚੈੱਕ ਕਰ ਲੈਂਦੇ ਆਂਗੇ। ਇਸ ਤਰੀਕੇ ਨਾਲ ਆਪਣੇ ਕੋਲ ਇੱਕ ਕੌਲੀ 'ਚ ਪਾਣੀ ਹੈ ਤੇ ਇਹਦੇ ਵਿੱਚ 3-4 ਬੂੰਦਾਂ ਨਾ ਇਸ ਤਰੀਕੇ ਨਾਲ ਸੱਟ ਕੇ ਦੇਖ ਲਾਂਗੇ ਆਪਾਂ ਗੁੜ ਦੀਆਂ। ਥੋੜ੍ਹਾ ਜਿਹਾ ਇਹਨੂੰ ਠੰਡਾ ਹੋਣ ਦੇਵਾਂਗੇ।
ਤੇ ਦੇਖੋ ਜੀ ਗੁੜ ਠੰਡਾ ਹੋ ਗਿਆ, ਪਰ ਇਹ ਬਿਲਕੁਲ ਹਜੇ ਤਿਆਰ ਨਹੀਂ ਹੋਇਆ ਹੈਗਾ। ਥੋੜ੍ਹਾ ਜਿਹਾ ਸਖਤ ਕਰਾਂਗੇ ਬਸ।
ਤੇ ਬਿਲਕੁਲ ਇਸ ਤਰੀਕੇ ਨਾਲ ਜੀ ਗੁੜ ਤਿਆਰ ਹੋ ਗਿਆ ਮਰੂੰਡੇ ਦੇ ਲਈ। ਕਲਰ ਵੀ ਇਹਦਾ ਤੁਸੀਂ ਦੇਖ ਸਕਦੇ ਹੋ ਚੇਂਜ ਹੋ ਗਿਆ। ਬਸ ਇਹਨੂੰ ਚੈੱਕ ਕਰ ਲੈਣਾ ਤੁਸੀਂ ਪਾਣੀ ਦੇ ਵਿੱਚ ਛੱਡ ਕੇ। ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ।
ਤੇ ਹੁਣ ਜੀ ਗੁੜ ਬਿਲਕੁਲ ਤਿਆਰ ਹੋ ਗਿਆ ਤੇ ਹੁਣ ਇਹਦੇ ਵਿੱਚ ਜਿਹੜੀਆਂ ਆਪਾਂ ਇਹ ਖਿੱਲਾਂ ਰੋਸਟ ਕਰਕੇ ਰੱਖੀਆਂ ਸੀ ਇਹ ਐਡ ਕਰ ਦਿਆਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਕੜਾਹੀ ਹੈ ਨਾ ਜਿਹੜੀ ਉਹ ਖੁੱਲ੍ਹੀ ਇਸ ਤਰੀਕੇ ਨਾਲ ਵਰਤਿਓ ਵੀ ਜਿਹਦੇ ਵਿੱਚ ਆਪਾਂ ਚੰਗੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਸਕੀਏ, ਆਸਾਨੀ ਨਾਲ ਸਾਰੀਆਂ ਚੀਜ਼ਾਂ ਮਿਕਸ ਹੋ ਜਾਣ। ਸੋ ਸਾਰੀਆਂ ਖਿੱਲਾਂ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਖਿੱਲਾਂ ਦਾ ਵੀ ਕਿੰਨਾ ਵਧੀਆ ਕਲਰ ਆਇਆ।
ਤੇ ਗੁੜ ਦੇ ਨਾਲ ਚੰਗੇ ਤਰੀਕੇ ਨਾਲ ਹਲਕੀ ਜਿਹੀ ਫਲੇਮ ਰੱਖਾਂਗੇ ਆਪਾਂ, ਮਿਕਸ ਕਰ ਦਾਂਗੇ। ਇਹਨੂੰ ਜ਼ਿਆਦਾ ਨਹੀਂ ਪਕਾਉਣਾ ਤੇ ਇਹਨੂੰ ਨਾ ਆਪਾਂ ਨਾਲ ਦੀ ਨਾਲ ਸੈੱਟ ਕਰ ਦੇਣਾਗਾ। ਜਿਸ ਵੀ ਬਰਤਨ ਦੇ ਵਿੱਚ ਤੁਸੀਂ ਮਰੂੰਡੇ ਨੂੰ ਸੈੱਟ ਕਰਨਾ, ਉਹਨੂੰ ਪਹਿਲਾਂ ਹੀ ਆਪਾਂ ਤਿਆਰ ਕਰਕੇ ਰੱਖਣਾਗਾ, ਕਿਉਂਕਿ ਫਿਰ ਇਹ ਕੜਾਹੀ ਦੇ ਵਿੱਚ ਹੀ ਸੈੱਟ ਹੋਣ ਲੱਗ ਜੂਗਾ, ਇਹ ਡਰਾਈ ਹੋਣ ਲੱਗ ਜਾਂਦਾ। ਤੇ ਸਾਰਾ ਮਿਕਸਚਰ ਇਹ ਆਪਾਂ ਇਸ ਪ੍ਰਾਂਤ ਦੇ ਵਿੱਚ ਆ ਜਿਹੜਾ ਐਡ ਕਰ ਦਿਆਂਗੇ। ਜਿਹੜਾ ਬਚ ਗਿਆ ਉਹ ਕਿਸੇ ਹੋਰ ਬਰਤਨ ਦੇ ਵਿੱਚ ਆਪਾਂ ਐਡ ਕਰਕੇ ਜਾਂ ਥਾਲ ਦੇ ਵਿੱਚ ਐਡ ਕਰਕੇ ਸੈੱਟ ਕਰ ਲਾਂਗੇ। ਤੇ ਇਸ ਤਰੀਕੇ ਨਾਲ ਆਪਾਂ ਕੜਛੀ ਖੁਰਚਣੇ ਦੀ ਮਦਦ ਨਾਲ ਇਹਨੂੰ ਸੈੱਟ ਕਰ ਦਿਆਂਗੇ। ਤੇ ਹੁਣ ਜੀ ਸਰਦੀਆਂ ਚੱਲ ਰਹੀਆਂ ਤਾਂ ਥੋੜ੍ਹਾ ਥੋੜ੍ਹਾ ਇਹ ਠੰਡਾ ਹੋ ਹੀ ਗਿਆ ਇਸ ਤਰੀਕੇ ਨਾਲ, ਤਾਂ ਆਪਾਂ ਹੱਥਾਂ ਨਾਲ ਵੀ ਇਹਨੂੰ ਵਧੀਆ ਸੈੱਟ ਕਰ ਦਿਆਂਗੇ ਪ੍ਰਾਂਤ ਦੇ ਵਿੱਚ। ਤੇ ਤੁਸੀਂ ਚਾਹੋ ਜੇਕਰ ਤੁਸੀਂ ਇਹਦੇ ਪਹਿਲਾਂ ਹੀ ਟੁਕੜੇ ਕੱਟਣੇ, ਇਹਦੇ ਵਿੱਚ ਕੱਟ ਲਾ ਦਿਓ, ਹੁਣ ਬਾਅਦ ਵਿੱਚ ਫਿਰ ਕੱਟ ਨਹੀਂ ਲੱਗਣੇ ਵੀ ਜੇਕਰ ਚੌਰਸ ਪੀਸ ਕੱਟਣੇ ਆ। ਪਰ ਆਪਾਂ ਇਸ ਤਰੀਕੇ ਨਾਲ ਇਹਨੂੰ ਸੈੱਟ ਕਰਕੇ ਅੱਧਾ ਘੰਟਾ ਰੱਖ ਦਿਆਂਗੇ।
ਤੇ ਇਸ ਤਰੀਕੇ ਨਾਲ ਜੀ ਮਰੂੰਡਾ ਖਾਣ ਦੇ ਲਈ ਬਿਲਕੁਲ ਤਿਆਰ ਹੈ। ਤੁਸੀਂ ਇਹਦੇ ਛੋਟੇ ਛੋਟੇ ਟੁਕੜੇ ਕਰ ਸਕਦੇ ਹੋ। ਦੇਖੋ ਕਿੰਨਾ ਕ੍ਰਿਸਪੀ ਬਣਿਆ, ਆਵਾਜ਼ ਤੁਸੀਂ ਸੁਣ ਸਕਦੇ ਹੋ, ਕਿੰਨਾ ਵਧੀਆ ਇਹਦਾ ਟੈਕਸਚਰ ਆਇਆ।
ਤੇ ਇਸ ਤਰੀਕੇ ਨਾਲ ਜੀ ਮਰੂੰਡਾ ਜਿਹੜਾ ਖਾਣ ਦੇ ਲਈ ਬਿਲਕੁਲ ਤਿਆਰ ਹੈ, ਬਹੁਤ ਹੀ ਇਹ ਟੇਸਟੀ ਬਣਦਾ ਗਾ। ਤੁਸੀਂ ਇਹ ਜਿਹੜਾ ਇਹਨੂੰ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ 2 ਮਹੀਨੇ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੁੰਦਾ।
ਤੇ ਬਹੁਤ ਹੀ ਵਧੀਆ ਬਿਲਕੁਲ ਕ੍ਰਿਸਪੀ ਤੇ ਕਰੰਚੀ ਜਿਹਾ ਮਰੂੰਡਾ ਸਿਰਫ ਤਿੰਨ ਚੀਜ਼ਾਂ ਦੇ ਨਾਲ ਆਪਾਂ ਘਰ ਦੇ ਵਿੱਚ ਤਿਆਰ ਕਰ ਲਿਆ। ਸੋ ਜਰੂਰ ਤੁਸੀਂ ਇਸ ਰੈਸਪੀ ਨੂੰ ਘਰ ਦੇ ਵਿੱਚ ਟਰਾਈ ਕਰਿਓ ਜੀ।
ਹਜੇ ਨਹੀਂ ਖਾਣਾ ਪੁੱਤ, ਤੂੰ ਨਹੀਂ ਖਾਣਾ, ਤੂੰ ਖਾ ਨਹੀਂ ਸਕਦੀ ਅਜੇ, ਹਰਪ ਖਾਊਗਾ, ਹਰਪ ਵੀਰਾ ਖਾਊਗਾ ਪੁੱਤ।
ਤੇ ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ ਜੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਆਪਾਂ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।